ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu vlog. ਅੱਜ ਦੇ ਵਲੌਗ ਦੇ ਵਿੱਚ ਤੁਹਾਡੇ ਨਾਲ ਇੱਕ ਬਹੁਤ ਇੰਪੋਰਟੈਂਟ ਟੌਪਿਕ ਡਿਸਕਸ ਕਰਨਾ ਹੈ, ਉਹ ਹੈ ਕੰਜ਼ਰਵੇਟਿਵ ਪਾਰਟੀ ਦੇ ਮੁਖੀ ਜਿਹੜੇ ਪ੍ਰਧਾਨ ਮੰਤਰੀ ਦੀ ਦੌੜ ਵਿੱਚ ਨੇ ਪੇਰੀ ਪੋਲੀਵੇਅਰ, ਉਹਨਾਂ ਦੇ ਵੱਲੋਂ ਇੱਕ ਇੰਟਰਵਿਊ ਦਿੱਤਾ ਗਿਆ ਹੈ। ਇੰਟਰਵਿਊ ਦਿੱਤਾ ਗਿਆ ਹੈ ਰੈਡ ਐਫਐਮ ਨੂੰ ਤੇ ਇੰਟਰਵਿਊ ਜਿਹੜਾ ਉਹ ਗਗਨਦੀਪ ਸਿੰਘ ਨੇ ਕੀਤਾ ਹੈ ਤੇ ਉਸ ਇੰਟਰਵਿਊ ਦੇ ਵਿੱਚ ਕਈ ਅਜਿਹੇ ਸਵਾਲ ਪੁੱਛੇ ਗਏ ਨੇ ਜੋ ਸਿੱਧੋ ਤੋਂ ਸਿੱਧੀ ਉਹਨਾਂ ਇਨਲੀਗਲ ਮਾਈਗ੍ਰੈਂਟਸ ਦੇ ਨਾਲ ਰਿਲੇਟ ਕਰਦੇ ਨੇ ਜਿਹੜੇ ਵੀ Canada ਦੇ ਵਿੱਚ ਆਪਣਾ ਸਟੇਟਸ ਗਵਾ ਚੁੱਕੇ ਨੇ ਜਾਂ ਜਿਨ੍ਹਾਂ ਦੇ ਵਰਕ ਪਰਮਿਟ ਐਕਸਪਾਇਰ ਹੋਣ ਜਾ ਰਹੇ ਨੇ ਜਾਂ ਪੀਆਰ ਨੂੰ ਲੈ ਕੇ ਕਿਸ ਤਰੀਕੇ ਦੀ ਪਾਲਿਸੀ ਜੇਕਰ ਕੰਜ਼ਰਵੇਟਿਵ ਪਾਰਟੀ ਬਣਦੀ ਆ ਤਾਂ ਰਹਿਣ ਵਾਲੀ ਹੈ। ਕੱਲਾ ਕੱਲਾ ਸਵਾਲ ਪੁੱਛਿਆ ਗਿਆ ਹੈ। ਇਸ ਟੌਪਿਕ ਤੇ ਚਰਚਾ ਕਰਾਂਗੇ ਕਿ ਕੀ ਸਵਾਲ ਪੁੱਛਿਆ ਗਿਆ ਤੇ ਉਹਦਾ ਕੀ ਜਵਾਬ ਦਿੱਤਾ ਗਿਆ ਹੈ ਕੰਜ਼ਰਵੇਟਿਵ ਪਾਰਟੀ ਦੇ ਵੱਲੋਂ। Canada ਦੇ ਵਿੱਚ VOTING ਜਿਹੜੀ ਹੈ ਉਹ ਬਸ ਕੁਝ ਘੰਟਿਆਂ ਦੇ ਵਿੱਚ ਸ਼ੁਰੂ ਹੋ ਜਾਣੀ ਹੈ ਤੇ ਬਹੁਤ ਜਲਦੀ ਕਹਿ ਸਕਦੇ ਆ ਕਿ ਅੜਤਾਲੀ ਘੰਟਿਆਂ ਦੇ ਵਿੱਚ ਵਿੱਚ Canada ਨੂੰ ਇੱਕ ਨਵਾਂ ਪ੍ਰਧਾਨ ਮੰਤਰੀ ਜਿਹੜਾ ਹੈ ਉਹ ਦੇਖਣ ਨੂੰ ਮਿਲ ਸਕਦਾ ਹੈ। ਹੁਣ ਉਹ ਮਾਰਕ ਕਾਰਨੀ ਹੁੰਦੇ ਨੇ ਜਾਂ ਫਿਰ ਕੰਜ਼ਰਵੇਟਿਵ ਪਾਰਟੀ ਜਿਹੜੀ ਹੈ ਉਹ ਸੱਤਾ ਦੀ ਮੱਲ ਮਾਰਦੀ ਹੈ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਪਰ ਉਸ ਤੋਂ ਪਹਿਲਾਂ ਜਿਹੜੇ ਲੀਡਰਸ ਨੇ ਉਹ Immigration ਨੂੰ ਲੈ ਕੇ ਬਹੁਤ ਸਾਰੀਆਂ ਟਿੱਪਣੀਆਂ ਕਰ ਰਹੇ ਨੇ ਤੇ ਹੁਣ ਕੰਜ਼ਰਵੇਟਿਵ ਪਾਰਟੀ ਇਸ ਨੂੰ ਕਿੱਦਾਂ ਲੈਂਦੀ ਹੈ, ਉਸ ਟੌਪਿਕ ਤੇ ਜਿਹੜੀ ਹੈ ਉਹ ਚਰਚਾ ਕਰਨੀ ਹੈ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ ਕਿਉਂਕਿ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ, ਕੋਈ ਪ੍ਰੋਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਛਲ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਕੰਜ਼ਰਵੇਟਿਵ ਪਾਰਟੀ ਦੇ ਮੁਖੀ ਦੇ ਨਾਲ ਪਹਿਲਾ ਸਵਾਲ ਜਿਹੜਾ ਕੀਤਾ ਗਿਆ ਉਹ ਕੀਤਾ ਗਿਆ ਕਿ ਭਈ ਜੇਕਰ ਤੁਸੀਂ ਸੱਤਾ ਵਿੱਚ ਆਉਂਦੇ ਹੋ ਤਾਂ ਬਹੁਤ ਸਾਰੇ ਅੰਤਰਰਾਸ਼ਟਰੀ ਵਿਦਿਆਰਥੀ ਅਜਿਹੇ ਨੇ ਜਿਨ੍ਹਾਂ ਦੇ ਵਰਕ ਪਰਮਿਟ ਐਕਸਪਾਇਰ ਹੋਣ ਜਾ ਰਹੇ ਨੇ, ਉਹਨਾਂ ਵਾਸਤੇ ਤੁਹਾਡਾ ਕੀ ਪਲਾਨ ਹੈ ਉਸ ਬਾਰੇ ਦੱਸੋ, ਜਾਂ ਫਿਰ ਜਿਹੜੇ ਆਊਟ ਆਫ ਸਟੇਟਸ ਹੋ ਚੁੱਕੇ ਨੇ ਉਹਨਾਂ ਬਾਰੇ ਜਿਹੜਾ ਹੈ ਉਹ ਜ਼ਰੂਰ ਦੱਸੋ। ਤਾਂ ਬਹੁਤ ਕਲੀਅਰਲੀ ਉਹਨਾਂ ਦੇ ਵੱਲੋਂ ਕਿਹਾ ਗਿਆ, ਉਹਨਾਂ ਨੇ ਕਿਹਾ ਕਿ ਹਾਂ, ਇੱਕ ਹੋਰ ਗੜਬੜ ਜਿਹੜੀ ਹੈ ਉਹ ਲਿਬਰਲਸ ਨੇ ਕੀਤੀ ਹੈ ਤੇ ਉਹਨਾਂ ਨੇ ਸਾਡੀ Immigration ਪ੍ਰਣਾਲੀ ਨੂੰ ਪੂਰੀ ਤਰ੍ਹਾਂ ਬਰਬਾਦ ਕਰ ਦਿੱਤਾ ਹੈ। ਉਹਨਾਂ ਨੇ ਕਿਹਾ ਕਿ Immigration ਨੂੰ ਬਹੁਤ ਤੇਜ਼ੀ ਦੇ ਨਾਲ ਵਧਾਇਆ ਗਿਆ, ਜਿਸ ਦੇ ਨਾਲ ਸਾਡੀ ਰਿਹਾਇਸ਼, ਸਾਡੀ ਸਿਹਤ ਸੰਭਾਲ ਤੇ ਸਾਡੀਆਂ ਨੌਕਰੀਆਂ ਜਿਹੜੀਆਂ ਨੇ ਉਹ ਮਾਰਕੀਟ ਦੇ ਵਿੱਚ ਬੇਕਾਬੂ ਹੋ ਗਈਆਂ, ਜੋ ਹੁਣ ਕੰਟਰੋਲ ਤੋਂ ਬਾਹਰ ਹੋ ਚੁੱਕੀਆਂ ਨੇ ਤੇ ਉਹਨਾਂ ਨੂੰ ਲੱਗਦਾ ਹੈ ਕਿ ਹੌਲੀ-ਹੌਲੀ ਇਸ ਨੂੰ ਜਿਹੜਾ ਉਹ ਪਟਰੀ ਤੇ ਲਿਆਉਣ ਦੀ ਲੋੜ ਹੈਗੀ ਹੈ ਤੇ ਇਸ ਤੇ ਧਿਆਨ ਦੇਣ ਦੀ ਲੋੜ ਹੈ। ਉਹਨਾਂ ਨੇ ਕਿਹਾ ਕਿ ਅਸੀਂ ਆਬਾਦੀ ਨੂੰ ਤਿੰਨ ਗੁਣਾ ਨਹੀਂ ਵਧਾ ਸਕਦੇ। ਇਸ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਇਸ ਦਾ ਹੱਲ ਜਿਹੜਾ ਉਹ ਅੰਤਰਰਾਸ਼ਟਰੀ ਵਿਦਿਆਰਥੀ ਤੇ ਜਿਹੜੇ ਟੈਂਪਰੇਰੀ ਵਰਕਰਸ ਪ੍ਰੋਗਰਾਮ ਨੇ, ਉਹਨਾਂ ਨੂੰ ਧੋਖਾਧੜੀ ਮੁਕਤ ਕਰਾਂਗੇ ਅਸੀਂ, ਯਾਨੀ ਕਿ ਉਹਨਾਂ ਨਾਲ ਧੋਖਾਧੜੀ ਨਹੀਂ ਹੋ ਸਕੇਗੀ, ਉਹਦੇ ਵਿੱਚ ਅਸੀਂ ਟਰਾਂਸਪੇਰੈਂਸੀ ਵਧਾਵਾਂਗੇ। ਨਾਲ ਹੀ ਉਹਨਾਂ ਨੇ ਕਿਹਾ ਕਿ Immigration ਨੂੰ ਸੀਮਿਤ ਕਰ ਦੇਵਾਂਗੇ ਤਾਂ ਜੋ ਆਬਾਦੀ ਕਦੇ ਵੀ ਰਿਹਾਇਸ਼, ਸਿਹਤ ਸੰਭਾਲ ਤੇ ਨੌਕਰੀਆਂ ਤੋਂ ਨਾ ਟੱਪ ਸਕੇ ਜਾਂ ਵੱਧ ਸਕੇ। ਉਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਅਸੀਂ ਦੁਨੀਆ ਦੇ ਸਭ ਤੋਂ ਵਧੀਆ Immigration ਪ੍ਰਣਾਲੀ ਦੇ ਵਿੱਚ ਵਾਪਸ ਆਵਾਂਗੇ, ਜਿਵੇਂ ਕਿ ਅਸੀਂ ਲਿਬਰਲਾਂ ਦੇ ਸੱਤਾ ਸੰਭਾਲਣ ਤੋਂ ਪਹਿਲਾਂ ਸੀਗੇ। ਨਾਲ ਹੀ ਉਹਨਾਂ ਨੇ ਕਿਹਾ ਕਿ Immigration ਪ੍ਰਣਾਲੀ ਨੂੰ ਠੀਕ ਕਰਨ ਦੀ ਤੇ ਇਹਦੇ ਵਿੱਚ ਬਦਲਾਅ ਲਿਆਉਣ ਦੀ ਬਹੁਤ ਸਖਤ ਲੋੜ ਹੈ। ਫਿਰ ਸਵਾਲ ਕੀਤਾ ਗਿਆ ਰਿਪੋਰਟਰ ਜਿਹੜਾ ਗਗਨਦੀਪ ਹੈ ਉਹਦੇ ਵੱਲੋਂ, ਉਹਨਾਂ ਨੇ ਕਿਹਾ ਕਿ ਕੀ ਤੁਸੀਂ ਕੋਈ ਪਾਲਿਸੀ ਲਿਆਓਗੇ ਤਾਂ ਜੋ ਇਹਨਾਂ ਨੂੰ ਪੀਆਰ ਦਾ ਕੋਈ ਪਾਥਵੇ ਮਿਲ ਸਕੇ ਜਾਂ ਇਹ ਆਪਣਾ ਸਟੇਟਸ ਜਿਹੜਾ ਉਹਨੂੰ ਰੀਸਟੋਰ ਕਰ ਸਕਣ? ਉਹਨਾਂ ਨੇ ਕਿਹਾ ਕਿ ਅਸਲ ਵਿੱਚ ਅਸੀਂ ਜੋ ਚਾਹੁੰਦੇ ਹਾਂ ਕਿ ਜਿਹੜੇ Canada ਤੋਂ ਗ੍ਰੈਜੂਏਟ ਹੋਏ ਨੇ, ਇਸ ਤਰ੍ਹਾਂ ਦੇ ਉਮੀਦਵਾਰ ਨੂੰ ਸ਼ਾਇਦ Canada ਵਿੱਚ ਰਹਿਣ ਦੇਣਾ ਚਾਹਾਂਗੇ ਅਸੀਂ। ਤੇ ਉਹਨਾਂ ਨੇ ਇਹ ਵੀ ਗੱਲ ਕੀਤੀ ਕਿ ਉਦਾਹਰਣ ਵਜੋਂ ਕਿ ਜਿਹੜੇ ਝੂਠੇ ਬਹਾਨੇ ਬਣਾ ਕੇ ਰਹਿ ਰਹੇ ਨੇ ਜਾਂ ਜਿਨ੍ਹਾਂ ਨੇ ਗਲਤ ਤਰੀਕੇ ਦੇ ਨਾਲ Canada ਦੇ ਵਿੱਚ ਰਿਹਾਇਸ਼ ਕੀਤੀ ਹੋਈ ਹੈ, ਜਿਹੜੇ ਇੱਥੇ ਗ੍ਰੈਜੂਏਟ ਨਹੀਂ ਹੋਏ ਜਾਂ ਝੂਠ ਬੋਲ ਕੇ ਜਾਂ ਫਿਰ ਸਿਸਟਮ ਨੂੰ ਚੀਟ ਕਰਕੇ ਜਾਂ ਅਬਿਊਜ਼ ਕਰਕੇ ਇੱਥੇ ਰਹਿਣ ਦੀ ਕੋਸ਼ਿਸ਼ ਕਰ ਰਹੇ ਨੇ, ਉਹਨਾਂ ਨੇ ਕਿਹਾ ਕਿ ਉਹਨਾਂ ਵਾਸਤੇ ਜਗ੍ਹਾ ਨਹੀਂ ਹੋਵੇਗੀ। ਜਿਨ੍ਹਾਂ ਨੇ ਕਾਨੂੰਨ ਤੋੜਿਆ, ਉਹਨਾਂ ਵਾਸਤੇ ਜਗ੍ਹਾ ਨਹੀਂ ਹੋਵੇਗੀ। ਇਨਡਾਇਰੈਕਟਲੀ ਉਹਨਾਂ ਨੇ ਕਿਹਾ ਉਹਨਾਂ ਨੇ ਕਿਹਾ ਕਿ ਇੱਕ ਬੁਰਸ਼ ਦੇ ਨਾਲ ਮੈਂ ਸਭ ਨੂੰ ਪੇਂਟ ਕਰਨਾ ਪਸੰਦ ਨਹੀਂ ਕਰਦਾ, ਯਾਨੀ ਕਿ ਉਹਨਾਂ ਨੇ ਕਿਹਾ ਕਿ ਅਸੀਂ ਸਾਰਿਆਂ ਨੂੰ ਇੱਕੋ ਰੱਸੇ ਨਹੀਂ ਰੱਖਾਂਗੇ ਕਿ ਜੇ ਇੰਟਰਨੈਸ਼ਨਲ ਸਟੂਡੈਂਟ ਹੈ ਜਾਂ ਜਿਹੜਾ ਇਨਲੀਗਲ ਹੈ ਜਾਂ ਜਿਹੜਾ ਮਤਲਬ ਇਨਲੀਗਲ ਵੀ ਜੇਕਰ ਕੋਈ ਹੋ ਗਿਆ ਤੇ ਉਹ ਝੂਠ ਬੋਲ ਕੇ ਇੱਥੇ ਸਿਸਟਮ ਨੂੰ ਅਬਿਊਜ਼ ਕਰਕੇ ਹੋ ਗਿਆ, ਜਾਂ ਫਿਰ ਜਿਨ੍ਹਾਂ ਦੀ ਜਿਹੜੇ ਜਿਨ੍ਹਾਂ ਦੀ ਐਕਚੁਅਲ ਪ੍ਰੋਬਲਮ ਹੈ, ਉਹਨਾਂ ਵਾਸਤੇ ਸਾਡੀ ਹਮਦਰਦੀ ਹੈ। ਉਹਨਾਂ ਨੇ ਕਿਹਾ ਕਿ ਇੰਟਰਨੈਸ਼ਨਲ ਸਟੂਡੈਂਟ ਜਿਹੜੇ ਹੈ, ਉਹਨਾਂ ਨਾਲ ਸਾਡੀ ਹਮਦਰਦੀ ਹੈਗੀ ਹੈ ਤੇ ਉਹਨਾਂ ਨੇ ਬਹੁਤ ਮਿਹਨਤ ਕੀਤੀ ਹੈ ਇੱਥੇ। ਉਹਨਾਂ ਨੇ ਆਪਣੇ ਆਪਣੀ ਜਿਹੜੀ ਹਮਦਰਦੀ ਹੈ ਉਹ ਇੰਟਰਨੈਸ਼ਨਲ ਸਟੂਡੈਂਟ ਦੇ ਹੱਕ ਵਿੱਚ ਜਤਾਈ, ਪਰ ਉਹਨਾਂ ਨੇ ਕਿਹਾ ਕਿ ਜਿਹੜੇ ਸਿਸਟਮ ਨੂੰ ਅਬਿਊਜ਼ ਕਰ ਰਹੇ ਨੇ, ਉਹਨਾਂ ਤੇ ਅਸੀਂ ਜਿਹੜਾ ਹੈ ਉਹ ਨਹੀਂ ਬਖਸ਼ਾਂਗੇ, ਉਹਨਾਂ ਨੂੰ ਅਸੀਂ ਇੱਕੇ ਬ੍ਰਸ਼ ਦੇ ਨਾਲ ਪੇਂਟ ਨਹੀਂ ਕਰਨਾ ਹੈਗਾ। ਸੋ ਇਹ ਲਿਬਰਲ ਦਾ ਵਿਚਾਰ ਹੈ, ਜੇਕਰ ਉਹ ਸੱਤਾ ਦੇ ਵਿੱਚ ਆਉਂਦੇ ਨੇ ਤੇ ਉਹਨਾਂ ਨੇ ਕਿਹਾ ਕਿ ਉਹ ਇਸ ਤਰੀਕੇ ਦੇ ਨਾਲ ਸਿਸਟਮ ਨੂੰ ਦਰੁਸਤ ਕਰਨਗੇ, ਖਾਸ ਕਰਕੇ Immigration ਦੇ। ਹੁਣ ਵੋਟਿੰਗਸ ਨੇ ਤੇ VOTING ਤੋਂ ਪਹਿਲਾਂ ਇਸ ਤਰੀਕੇ ਦਾ ਬਿਆਨ ਜਿਹੜਾ ਉਹ ਆਪਣੇ ਆਪ ਦੇ ਵਿੱਚ ਖੂਬ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਤੇ ਚਰਚਾ ਦੇ ਵਿੱਚ, ਤੇ ਬਹੁਤ ਚੰਗੇ ਸਵਾਲ ਪੁੱਛੇ ਗਏ ਸੀਗੇ ਤੇ ਉਹਦਾ ਆਨਸਰ ਜਿਹੜਾ ਉਹ ਵੀ ਕੱਟ ਟੂ ਕੱਟ ਲੈਣ ਦੀ ਕੋਸ਼ਿਸ਼ ਕੀਤੀ ਗਈ ਸੀਗੀ ਤੇ ਉਹਦੇ ਵਿੱਚ ਜਿਹੜਾ ਇਹ ਆਨਸਰ ਦਿੱਤਾ ਗਿਆ, ਉਹ ਤੋਂ ਇੱਕ ਗੱਲ ਕਲੀਅਰ ਹੋ ਚੁੱਕੀ ਹੈ ਕਿ ਸਾਫ਼ ਹੈ ਕਿ ਜਿਹੜੀ ਕੰਜ਼ਰਵੇਟਿਵ ਪਾਰਟੀ ਉਹ ਚਾਹੁੰਦੀ ਕਿ ਜਿਹੜੇ ਲੀਗਲ ਮਾਈਗ੍ਰੈਂਟ ਨੇ ਜਾਂ ਫਿਰ ਜਿਹੜੇ ਸਹੀ ਢੰਗ ਦੇ ਨਾਲ Canada ਦੇ ਵਿੱਚ ਜਿਨ੍ਹਾਂ ਨੇ ਕੋਈ ਲਾਅ ਬ੍ਰੇਕ ਨਹੀਂ ਕੀਤਾ, ਜਿਨ੍ਹਾਂ ਨੇ ਉੱਥੇ ਪੜ੍ਹਾਈ ਕੀਤੀ ਹੈ, ਉਹਨਾਂ ਵਾਸਤੇ ਉਹਨਾਂ ਨੇ ਹਮਦਰਦੀ ਜਤਾਈ, ਪਰ ਜਿਹੜੇ ਉੱਥੇ ਸਿਸਟਮ ਨੂੰ ਅਬਿਊਜ਼ ਕਰ ਰਹੇ ਨੇ, ਉਹਨਾਂ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਅਸੀਂ ਦੇਸ਼ ਚੋਂ ਬਾਹਰ ਕੱਢਾਂਗੇ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ।
ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ, ਕੋਈ ਪ੍ਰੋਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕਿ ਇਸ ਨੂੰ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਜਿੰਨਾ ਹੋ ਸਕੇ ਵੱਧ ਤੋਂ ਵੱਧ ਸਰਕੂਲੇਟ ਜ਼ਰੂਰ ਕਰਿਓ। ਧੰਨਵਾਦ।